ਫਿਲੌਰ ਪੁਲਿਸ ਨੇ ਖਡੂਰ ਸਾਹਿਬ ਦੇ ਐਮ ਪੀ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਜੱਲੂਪੁਰ ਖੇੜਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਚਾਰ ਗ੍ਰਾਮ ਡਰੱਗ ਆਈਸ ਸਮੇਤ ਉਸ ਦੇ ਸਾਥੀ ਲਵਪ੍ਰੀਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਚੀਮਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੋਹਾਂ ਖਿਲਾਫ ਐਨ ਡੀ ਪੀ ਐਸ ਐਕਟ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸ ਐਚ ਓ ਫਿਲੌਰ ਸੁਖਦੇਵ ਸਿੰਘ ਨੇ ਦੱਸਿਆ, ਕਰੇਟਾ ਕਾਰ 'ਚ ਸਵਾਰ ਹੋ ਕੇ ਇਹ ਲੁਧਿਆਣਾ ਤੋਂ ਆਈਸ ਡਰੱਗ ਲੈ ਕੇ ਆਏ ਸਨ ਤੇ ਫਿਲੌਰ ਵਿਖੇ ਆਰਮੀ ਕੈਂਪ ਦੇ ਸਾਹਮਣੇ ਡਰੱਗ ਕਰਨ ਦੀ ਤਿਆਰੀ 'ਚ ਸਨ ਤਾਂ ਮੌਕੇ ਤੇ ਫਿਲੌਰ ਪੁਲਿਸ ਪਹੁੰਚ ਗਈ ਤੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਹਰਪ੍ਰੀਤ ਸਿੰਘ ਦੀ ਮੰਗ ਤੇ ਡੀ ਐਸ ਪੀ ਫਿਲੌਰ ਨੂੰ ਸੱਦਿਆ ਗਿਆ ਤੇ ਹਰਪ੍ਰੀਤ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹ ਨਸ਼ਾ ਲੁਧਿਆਣਾ ਤੋਂ ਸੰਦੀਪ ਅਰੋੜਾ ਤੋਂ ਲੈ ਕੇ ਆਏ ਸਨ। ਪੁਲਿਸ ਨੇ ਸੰਦੀਪ ਅਰੋੜਾ ਨੂੰ ਵੀ ਗ੍ਰਿਫਤਾਰ ਕਰ ਲਿਆ। ਸੰਦੀਪ ਅਰੋੜਾ ਕੋਲੋਂ ਡਰੱਗ ਲੈਣ ਲਈ ਹਰਪ੍ਰੀਤ ਸਿੰਘ ਵੱਲੋਂ ਦਸ ਹਜ਼ਾਰ ਰੁਪਏ ਪੇਟੀਐਮ ਪਹਿਲਾਂ ਕੀਤੇ ਸਨ। ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਨੂੰ ਦੁਸਾਂਝ ਕਲਾਂ ਚੌਂਕੀ 'ਚ ਰੱਖਿਆ ਗਿਆ ਸੀ, ਜਿੱਥੋਂ ਕਿ ਉਹਨਾਂ ਨੂੰ ਫਿਲੌਰ ਅਦਾਲਤ ਵਿੱਚ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਜੱਜ ਸਾਹਮਣੇ ਪੇਸ਼ ਕੀਤਾ ਗਿਆ। ਅਦਾਲਤ 'ਚ ਦੋ ਘੰਟੇ ਦੀ ਪੇਸ਼ੀ ਦੌਰਾਨ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਨੂੰ ਚੌਦਾਂ ਦਿਨ ਲਈ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਜਦਕਿ ਪੁਲਿਸ ਰਿਮਾਂਡ ਮੰਗ ਰਹੀ ਸੀ, ਪਰ ਅਦਾਲਤ ਨੇ ਰਿਮਾਂਡ ਦੇਣ ਤੋਂ ਮਨਾ ਕਰ ਦਿੱਤਾ। ਫਿਲੌਰ ਥਾਣੇ ਅੱਗੇ ਐਮ ਪੀ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਵੀ ਪਹੁੰਚੇ, ਜਿਨ੍ਹਾਂ ਨੇ ਫੜੇ ਹਰਪ੍ਰੀਤ ਸਿੰਘ ਤੇ ਸਾਥੀ ਦੀ ਗ੍ਰਿਫਤਾਰੀ ਤੇ ਸ਼ੱਕ ਜ਼ਾਹਿਰ ਕੀਤਾ। ਅਦਾਲਤ 'ਚ ਮੌਕੇ ਤੇ ਅੰਮ੍ਰਿਤਪਾਲ ਸਿੰਘ ਦਾ ਚਾਚਾ ਵੀ ਪਹੁੰਚ ਗਿਆ, ਜਿਸ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਨਸ਼ਾ ਫੜਨ ਦੇ ਦੋਸ਼ਾਂ ਨੂੰ ਰੱਦ ਕਰਦੇ ਹੋਏ ਕਿਹਾ ਕਿ ਇਹ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਉਹ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਲਈ ਕੰਮ ਕਰ ਰਿਹਾ ਸੀ। ਉਸ ਦੇ ਭਰਾ ਤੇ ਡਰੱਗ ਦਾ ਪਰਚਾ ਪਾ ਕੇ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਨੂੰ ਰਿਮਾਂਡ ਨਾ ਮਿਲਣ ਦੇ ਕਾਰਨ ਬਾਰੇ ਉਹਨਾਂ ਦੱਸਿਆ ਕਿ ਪੁਲਿਸ ਅਦਾਲਤ 'ਚ ਸਬੂਤ ਪੇਸ਼ ਨਹੀਂ ਕਰ ਸਕੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਲਤ ਵਿੱਚ ਖੜੀ ਸੀ, ਜਿਸ ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੂਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ, ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ, ਵਿੰਡ ਜੋ ਸ਼ੀਸ਼ਾ ਸੀ ਉਹਨੂੰ ਵੀ ਕਵਰ ਕੀਤਾ ਸੀ ਅੰਦਰ ਬਾਹਰੋਂ, ਪਿਛਲੇ ਸ਼ੀਸ਼ੇ ਨੂੰ ਵੀ, ਜਿਸ 'ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ੍ਹ ਕੇ ਚੈੱਕ ਕਰਨ ਲੱਗੇ ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੋਈ ਸੇਵਨ ਕਰ ਰਹੇ ਸੀ, ਜਿਨ੍ਹਾਂ ਯਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੀਆਂ ਸੀਟਾਂ ਹੇਠਾਂ ਲੁਕਾਉਣੀਆਂ ਛੁਪਾਉਣੀਆਂ ਸ਼ੁਰੂ ਕੀਤੀਆਂ, ਜਿਸ 'ਤੇ ਅਸੀਂ ਮੌਕਾ ਪਰ ਡੀ ਐਸ ਪੀ ਸਾਹਿਬ ਸ੍ਰੀ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਨੂੰ ਬੁਲਾਇਆ, ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਆ, ਉਹਦੇ ਬਾਰੇ ਜਾਣੂ ਕਰਵਾਇਆ। ਉਹਨਾਂ ਦੀ ਨਿਗਰਾਨੀ ਹੇਠ ਜੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ, ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ ਸਨ of Tarsem Singh, ਵਾਸੀ ਪਿੰਡ ਜੱਲੂ ਖੇੜਾ, ਜੱਲੂਪੁਰ ਖੇੜਾ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਦੂਜਾ ਜੋ ਡਰਾਈਵਰ ਸੀਟ ਤੇ ਬੈਠਾ ਸੀ, ਉਸਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਸਨ of Gurpreet Singh, ਵਾਸੀ ਪਿੰਡ ਚੀਮਾਬਾਟ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਜੋ ਇਹਨਾਂ ਦੀ ਤਲਾਸ਼ੀ ਕਰਨ ਤੇ ਜੋ ਹਰਪ੍ਰੀਤ ਸਿੰਘ ਹੈਪੀ ਆ, ਉਸ ਦੀ ਪਜਾਮੇ ਦੀ ਜੇਬ ਦੇ ਵਿੱਚੋਂ ਇੱਕ ਪੋਲੀਥੀਨ ਜੋ ਪਾਰਦਰਸ਼ੀ ਸੀ, ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਸ ਨੂੰ ਉਹਨਾਂ ਉੱਥੇ ਮੌਕੇ ਤੇ ਕੰਡੇ ਤੇ ਤੋਲਿਆ ਗਿਆ, ਜੋ ਚਾਰ ਗ੍ਰਾਮ ਹੋਇਆ ਅਤੇ ਉਸ ਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ ਵੀਹ ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ, ਜਿਸ ਨਾਲ ਉਹ ਨਸ਼ਾ ਕੰਜ਼ਿਊਮ ਕਰਨ ਲਈ ਵਰਤੀ ਜਾਂਦੀ ਆ, ਇੱਕ ਹੋਰ ਰਿਕਵਰ ਹੋਈ ਆ। ਸੈਕੰਡ ਜੋ ਪਰਸਨ ਡਰਾਈਵਰ ਸੀਟ ਤੇ ਬੈਠਾ ਸੀ, ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਦੇ ਜੋ ਪੈਂਟ ਦੀ ਪਿਛਲੀ ਜੇਬ ਵਿੱਚੋਂ ਇੱਕ ਕੰਡਾ ਬਰਾਮਦ ਹੋਇਆ ਤੇ ਦੋ ਲਾਈਟਰ ਤੇ ਜੋ ਕੰਜ਼ਿਊਮ ਕਰਨ ਲਈ ਪਾਈਪ ਵਰਤੀ ਜਾਂਦੀ ਸੀ, ਵੀਹ ਰੁਪਏ ਦਾ ਨੋਟ, ਉਹ ਬਰਾਮਦ ਹੋਇਆ। ਉਸ ਤੋਂ ਉਪਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ। ਪਰਸ ਦੇ ਵਿੱਚ ਵੀ ਇੱਕ ਜੋ ਸਿਲਵਰ ਪੇਪਰ ਸੀ, ਜੋ ਲਿਬੜੇ ਹੋਏ ਸੀ, ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ, ਉਸ ਨੂੰ ਵੀ ਅਸੀਂ ਕਬਜ਼ਾ ਵਿੱਚ ਲਿਆ।
ਢਿੱਲੋਂ ਸਾਹਿਬ ਨਾਲ ਗੱਲ ਕਰੋ।
ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਮਿਤੀ ਬਾਰਾਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਬਾਈ, ਸਤਾਈ, ਇਕਾਹਠ, ਪਚਾਸੀ ਐਨ ਡੀ ਪੀ ਐਸ ਐਕਟ ਦਰਜ ਕੀਤਾ ਗਿਆ, ਜੋ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ ਤਿੰਨ ਸਾਲ ਤੋਂ ਪੀਣ ਦੇ ਆਦੀ ਹਾਂ। ਦੁਬਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ, ਇਹ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਅਰੋ- ਅਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਨਸ਼ਾ ਲੈ ਕੇ ਆਉਂਦੇ ਆ। ਉਸ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਲਿਆਏ ਆ ਔਰ ਉਹਦੀ ਵੀ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਜੋ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਅਗਲੀ ਕਾਰਵਾਈ ਜੋ ਅਮਲ ਵਿੱਚ ਲਿਆਂਦੀ ਜਾਵੇਗੀ।
ਵਿਅਕਤੀ ਸੀਗਾ, ਉਹਨੂੰ ਪੇਸ਼ ਨਹੀਂ ਕੀਤਾ, ਉਹਨੂੰ ਵੀ ਲੈ ਕੇ ਕੋਈ ਗੱਲਬਾਤ ਹੋਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਕੋਈ ਪਤਾ, ਸਾਨੂੰ ਤੇ ਜਾਣ ਨਹੀਂ ਤਾਂ ਅਸੀਂ ਪਰੇ ਖੜੇ ਸੀਗੇ।
ਅੱਛਾ।
ਹਾਂ, ਤੇ ਉਹ ਤੇ ਦੇਖੋ ਤੁਹਾਡੇ ਸਾਹਮਣੇ ਹੋ ਗਿਆ ਸਭ ਕੁਝ।
ਹਾਂ, ਹਰਪ੍ਰੀਤ ਨਾਲ ਗੱਲ ਹੋਈ ਹੈ? ਹਰਪ੍ਰੀਤ ਦਾ ਕੀ ਕਹਿਣਾ?
ਹਰਪ੍ਰੀਤ ਨੂੰ ਜਾਂਦੇ ਜਾਂਦੇ ਬਸ ਆਉਂਦੇ ਮਿਲੇ, ਤੁਹਾਡੇ ਸਾਹਮਣੇ ਦੇਖਿਆ ਹੀ ਉਹਨਾਂ ਤੋਂ।
ਮਤਲਬ ਕਿ ਮਿਲਣ ਨਹੀਂ ਦਿੱਤਾ ਗਿਆ ਪਰਿਵਾਰ ਨੂੰ?
ਨਹੀਂ ਮਿਲੇ, ਨਹੀਂ ਮਿਲੇ।
ਤੁਸੀਂ
ਉਹ ਤੇ ਹੁਣ ਇਹ ਦੁਬਾਰਾ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਆਸੇ ਪਾਸੋਂ ਫੋਨ ਕਰਾਉਣ ਦੀ ਕਿ ਜਿਹੜਾ ਵਾ ਵੀ ਸਾਨੂੰ ਰਿਮਾਂਡ ਦੇਣਾ ਚਾਹੀਦਾ, ਤੇ ਜੱਜ ਨੇ ਨਹੀਂ।
ਹਾਂ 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 ਘੰਟੇ ਡੇਢ ਦੀ ਕਾਰਵਾਈ ਹੋਈ ਹੈ, ਕਿਵੇਂ ਵੇਖਦੇ ਪਏ ਕਿ ਪੁਲਿਸ ਨੇ ਇਸ ਮਾਮਲੇ ਨੂੰ ਕਿੱਦਾਂ ਪੇਸ਼ ਕੀਤਾ ਹੈ?
ਇੱਕ ਵਾਰੀ ਫਿਰ ਕਲੀਅਰ ਕਰ ਦਿਓ ਜੀ, ਰਿਮਾਂਡ ਨਹੀਂ। ਯਾਰ, ਬ੍ਰੇਕਿੰਗ ਨਿਊਜ਼ ਥੱਲੇ ਕਰ ਲਓ, ਦਾੜੀ ਥੋੜਾ ਨੱਪਣੀ ਹੈ, ਮੂੰਹ ਤੇ ਤਾਂ ਨਹੀਂ
ਇਹ ਦੇਖੋ,
ਹਾਂਜੀ, ਕਿ
ਕਰਨਾ। ਰਿਮਾਂਡ ਇੱਕ ਵਾਰੀ ਦੁਬਾਰਾ ਕਲੀਅਰ ਕਰ ਦਿਓ ਜੀ, ਨਹੀਂ ਰਿਮਾਂਡ ਕੋਈ ਨਹੀਂ ਮਿਲਿਆ
ਨਹੀਂ, ਇਹਨਾਂ ਨੇ ਦਸ ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ, ਪਰ ਜੱਜ ਸਾਹਿਬ ਨੇ ਜਿਹੜਾ ਇਹਨਾਂ ਨੂੰ ਕਿਹਾ, ਜਿਹੜਾ ਕੋਈ ਬਣਾਈ ਸੀ ਵੀਡੀਓ ਕਹਿੰਦੇ ਸੀ,
ਜੀ।
ਹਾਂ,
ਉਹ ਇਹ ਪੇਸ਼ ਨਹੀਂ ਕਰ ਸਕੇ, ਤੇ ਇਹ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਉਹਨਾਂ ਨੂੰ ਕੋਈ
ਸਾਹਮਣੇ ਦੇਖ ਕੇ ਗੱਲ ਕਰੋ ਜੀ। ਜੀ।
ਘੰਟਾ ਡੇਢ ਦਾ ਸਮਾਂ ਹੋਇਆ, ਕਿਵੇਂ ਵੇਖਦੇ ਪਏ ਹੋ ਕਿ ਕੀ ਇਹ ਪੁਲਿਸ ਨੇ
ਯਾਰ, ਗੱਲ ਪੂਰੀ ਹੋਣ ਦਿਓ ਯਾਰ, ਇੱਕ ਮਿੰਟ। ਰਿਮਾਂਡ ਮਿਲਿਆ ਜਾਂ ਨਹੀਂ?
ਜੁਡੀਸ਼ੀਅਲ ਹਿਰਾਸਤ ਦੇ ਵਿੱਚ
ਰੱਖਿਆ ਹੈ?
ਨਹੀਂ ਮਿਲਿਆ ਜੀ ਰਿਮਾਂਡ ਕੋਈ ਵੀ?
ਨਹੀਂ, ਨਹੀਂ ਕੋਈ ਰਿਮਾਂਡ
ਤੁਹਾਡੀ ਹਰਪ੍ਰੀਤ ਕੀ ਕੋਈ ਟਿੱਪਣੀ ਕੀਤੀ ਕੋਰਟ ਨੇ ਇਸ ਪੂਰੇ ਮਸਲੇ ਤੇ?
ਨਹੀਂ। ਦੇਖੋ, ਸਾਹੀਂ ਤੇ ਬਾਹਰ ਹੀ ਖੜੇ ਸੀਗਾ, ਸਾਨੂੰ ਜਿੰਨਾ ਇਹ ਖਬਰ ਮਿਲੀ ਆ ਕਿ ਉੱਥੇ ਜਿਹੜਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਤਾ ਉਹਨਾਂ ਨੇ।
ਜੀ।
ਇਹ ਬਾਅਦ ਦੇ ਵਿੱਚ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੋਰ ਆਸੇ ਪਾਸੇ ਫੋਨ ਘੁਮਾ ਕੇ ਕਿ ਜਿਹੜਾ ਸਾਨੂੰ ਰਿਮਾਂਡ ਦਿੱਤਾ ਜਾਵੇ।
ਹਾਂ,
ਉਹਨਾਂ ਨੇ ਕਿਹਾ ਹੁਣੇ ਇਹਨਾਂ ਨੂੰ ਭੇਜੋ।
ਜੋ ਕਾਰਵਾਈ ਇਸ ਵਕਤ ਪੁਲਿਸ ਨੇ ਇੱਕ ਡੇਢ ਘੰਟਾ ਅੰਦਰ ਕੋਰਟ ਦੇ ਕੀਤੀ, ਇਹਨੂੰ ਕਿਵੇਂ ਵੇਖਦੇ ਪਏ ਹੋ ਤੁਸੀਂ?
ਇਹ ਦੇਖੋ, ਤੁਹਾਨੂੰ ਤੁਹਾਨੂੰ ਤਾਂ ਪਹਿਲੋਂ ਤੇ ਦੱਸ ਰਹੇ ਆ ਕਿ ਸਾਜ਼ਿਸ਼ ਕੋਈ ਕਰ ਰਹੇ ਆ ਇਹ ਸਾਡੇ ਪਰਿਵਾਰ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਕੋਈ ਨਾ ਕੋਈ ਜਿਹੜਾ ਵਾ ਬੜਾ ਤਕੜਾ ਸਾਜ਼ਿਸ਼ ਰਚੀ ਜਾ ਰਹੀ ਹੈ।
ਹਾਂ ਹਾਂ
ਇੰਨੇ ਕਈ ਘੰਟੇ ਲਗਾਤਾਰ ਅ, ਅੰਦਰ ਕਾਰਵਾਈ ਚੱਲਦੀ ਰਹੀ, ਕੀ ਕੁਝ ਕੋਈ ਪਤਾ ਲੱਗਿਆ ਕੀ ਗੱਲਬਾਤ ਹੋਈ ਅੰਦਰ?
ਤੇ ਤੇ ਬਸ ਇਹੀ ਦੁਬਾਰਾ ਦੁਬਾਰਾ ਕਰ ਰਹੇ ਸੀਗੇ ਕਿ ਸਾਨੂੰ ਕਿਸ ਤਰ੍ਹਾਂ ਪਤਾ ਨੀ ਹੁਣ ਕਿਹਦੇ ਕੋਲ ਫੋਨ ਕਰਾ ਰਹੇ ਸੀਗੇ ਵੀ ਜੱਜ ਕਿਸ ਤਰ੍ਹਾਂ ਸਾਡਾ ਜਿਹੜਾ ਰਿਮਾਂਡ ਦਿੱਤਾ, ਰਿਮਾਂਡ ਦੀ ਜ਼ਰੂਰਤ ਆ। ਇਸ ਕਰਕੇ ਇੱਥੋਂ ਹੁਣ ਅੱਜ ਸ਼ਾਇਦ ਨਹੀਂ ਭੇਜਣਗੇ, ਕਹਿੰਦੇ ਕਿ ਇਸ ਟਾਈਮ ਲੈਂਦੇ ਨਹੀਂ ਕੋਰਟ ਦੇ ਵਿੱਚ,
ਹੁਣ ਕਿਹੜੀ ਜੇਲ੍ਹ ਭੇਜਿਆ ਜੀ ਇੱਥੋਂ?
ਹੂੰ
ਉੱਥੇ ਜੇਲ੍ਹ ਦੇ ਵਿੱਚ, ਤੇ ਬਾਅਦ ਦੇ ਵਿੱਚ ਹੁਣ ਦੇਖੋ ਕੱਲ੍ਹ ਨੂੰ ਭੇਜ।
ਮੁਲਜ਼ਮ ਦੋ ਹੀ ਪੇਸ਼ ਕੀਤੇ ਨੇ?
ਹਾਂ, ਦੋ ਹੀ ਭੇਜ।
ਦੋ ਪੇਸ਼ ਕੀਤੇ, ਠੀਕ।